ਖਾਲਸਾ waheguruji ਕੀ ਫਤਿਹ। ਸਤਿਗੁਰਾਂ ਦੇ ਮਹਾਂਵਾਕਾਂ ਅਨੁਸਾਰ ਜਿੱਥੈ ਜਾਏ ਬਹਿ ਮੇਰਾ ਸਤਿਗੁਰੂ ਸੋ ਥਾਨ ਸੁਹਾਵਾ। ਰਾਮ ਰਾਏ ਦੇ ਮਹਾਂਵਾਕਾਂ ਅਨੁਸਾਰ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਕਲਗੀਧਰ ਪਾਤਸ਼ਾਹ ਜੀ ਜਦੋਂ ਜੰਗਾਂ ਯੁੱਧਾਂ ਤੋਂ ਵਿਹਲੇ ਹੋ ਕੇ ਦਮਦਮਾ ਸਾਹਿਬ ਤੇ ਆ ਕੇ ਜੰਗ ਦਾ ਕਮਰ ਕਾਸਾ ਖੋਲ੍ਹਿਆ, ਸਤਿਗੁਰੂ ਜੀ ਦਮਦਮਾ ਸਾਹਿਬ ਵਿੱਚ ਆ ਬਿਰਾਜੇ। ਉਸ ਟਾਈਮ ਇਸ ਨਗਰ ਵਿੱਚ ਝੰਡਾ ਕਲਾਂ ਵਿੱਚ ਇੱਕ ਅੱਲਾ ਦਾ ਫਕੀਰ ਪੀਰ ਬਾਬਾ ਵਲੈਤ ਸ਼ਾਹ ਰਿਹਾ ਕਰਦੇ ਸਨ, ਕਿਉਂਕਿ ਜਿਹੜਾ ਨਗਰ ਸੀ ਸਾਰਾ ਮੁਸਲਮਾਨਾਂ ਦਾ ਸੀ। ਉਹ ਰੋਜ਼ਾਨਾ ਦੀ ਤਰ੍ਹਾਂ ਅੰਮ੍ਰਿਤ ਵੇਲੇ ਜਿਹੜਾ ਦਮਦਮਾ ਸਾਹਿਬ ਨੂੰ ਰਾਹ ਜਾਂਦਾ ਸੀ, ਉੱਥੇ ਜਲ ਛਿੜਕਦਾ ਹੁੰਦਾ ਸੀ ਅਤੇ ਝਾੜੂ ਦੀ ਸੇਵਾ ਕਰਿਆ ਕਰਦਾ ਸੀ। ਲੋਕਾਂ ਨੇ ਪੁੱਛਣਾ ਕਿ ਪੀਰ ਜੀ, ਇੱਥੇ ਤੁਸੀਂ ਝਾੜੂ ਕਿਉਂ ਮਾਰਦੇ ਹੋ, ਜਲ ਛਿੜਕਦੇ ਹੋ, ਹੋਰ ਵੀ ਰਾਹ ਨੇ, ਇਸੇ ਰਾਹ 'ਤੇ ਤੁਸੀਂ ਨਿਤਨੇਮ ਰੋਜ਼ ਰੋਜ਼ਾਨਾ ਦੀ ਤਰ੍ਹਾਂ ਤੁਸੀਂ ਇਹ ਝਾੜੂ ਤੇ ਜਲ ਛਿੜਕਦੇ ਹੋ। ਪੀਰ ਜੀ ਉਹਨਾਂ ਲੋਕਾਂ ਨੂੰ ਜਵਾਬ ਦਿੰਦੇ ਨੇ, ਆਂਹਦੇ ਵੀ ਇਸ ਰਸਤੇ 'ਤੇ ਮੇਰਾ ਰੰਗਲਾ ਮਾਹੀ ਆ ਰਿਹਾ, ਕਲਗੀਧਰ ਪਾਤਸ਼ਾਹ, ਪੁੱਤਰਾਂ ਦੇ ਦਾਨੀ, ਦਸ਼ਮੇਸ਼ ਪਿਤਾ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜਦੋਂ ਦਮਦਮਾ ਸਾਹਿਬ ਤੋਂ ਹਜ਼ੂਰ ਸਾਹਿਬ ਨੂੰ ਜਾਣ ਲੱਗੇ ਨੰਦੇੜ ਨੂੰ, ਉਦੋਂ ਫਿਰ ਸਤਿਗੁਰਾਂ ਨੇ ਪੀਰ ਦੀ ਬਹਿਬਲਤਾ ਨੂੰ ਵੇਖ ਕੇ ਅੰਤਰਜਾਮੀ ਸਤਿਗੁਰੂ ਕਲਗੀਧਰ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੋ ਰਸਤੇ ਤੋਂ ਹੁੰਦਿਆਂ ਹੋਇਆਂ ਇਸ ਨਗਰ ਵਿੱਚ ਆ ਬਿਰਾਜੇ, ਪਿੰਡ ਝੰਡਾ ਕਲਾਂ, ਜੋ ਗੁਰਦੁਆਰਾ ਸਾਹਿਬ ਵਿੱਚ ਪਿੱਪਲ ਮੌਜੂਦ ਹੈ। ਜਦੋਂ ਗੁਰਦੁਆਰੇ ਅੰਦਰ ਆਪਾਂ ਐਂਟਰੀ ਕਰਦੇ ਹਾਂ, ਇੱਥੇ ਗੁਰੂ ਸਾਹਿਬ ਜੀ ਉਤਰੇ ਆ ਕੇ। ਪੀਰ ਜੀ ਅੱਗੇ ਸਨ। ਪੀਰ ਜੀ ਨੂੰ ਪਤਾ ਲੱਗਾ ਵੀ ਸਤਿਗੁਰੂ ਜੀ ਪਹੁੰਚ ਗਏ ਹਨ। ਪੀਰ ਬਾਬਾ ਵਲੈਤ ਸ਼ਾਹ ਜੀ ਨੇ ਜਾ ਕੇ ਨਮਸਕਾਰ ਕੀਤੀ ਸਤਿਗੁਰਾਂ ਨੂੰ, ਨਤਮਸਤਕ ਹੋਏ, ਚਰਨਾਂ ਤੇ ਆਪਣਾ ਸਿਰ ਰੱਖ ਕੇ ਰਜੋਦੜੀ ਬੇਨਤੀ ਕੀਤੀ, ਮਹਾਰਾਜ ਸੇਵਾ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਕਲਗੀਧਰ ਪਾਤਸ਼ਾਹ ਜੀ ਆਂਹਦੇ ਵੀ ਜਲ ਲੈ ਕੇ ਆਓ, ਜਲ ਛਕਣਾ ਹੈ। ਪੀਰ ਜੀ ਨੇ ਆਖਿਆ ਵੀ ਜਲ ਮਹਾਰਾਜ ਜੀ ਇੱਥੋਂ ਹੀ ਢਾਬ ਤੋਂ ਲੈਣਾ ਹੈ, ਇੱਥੋਂ ਹੀ ਛਕਣਾ ਆਪਾਂ। ਕਲਗੀਧਰ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਕਹਿੰਦੇ ਵੀ ਖੂਹ ਦਾ ਜਲ ਲੈ ਕੇ ਆਓ, ਖੂਹ ਦਾ ਜਲ ਛਕਣਾ ਹੈ। ਪੀਰ ਜੀ ਤਾਂ ਕਹਿੰਦੇ ਹਨ ਕਿ ਮਹਾਰਾਜ ਖੂਹ ਦਾ ਜਲ ਤਾਂ ਕੌੜਾ ਹੈ, ਇੱਥੇ ਜਿੰਨੇ ਵੀ ਖੂਹ ਨੇ ਹਨ ਕੌੜੇ ਹਨ। ਕਲਗੀਧਰ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਫਿਰ ਮੁਖ ਚੋਂ ਫਰਮਾਉਂਦੇ ਹਨ ਕਿ ਜਾ ਕੇ ਉਸ ਖੂਹ ਦੇ ਵਿੱਚੋਂ ਜਲ ਲਿਆਓ। ਸਿੰਘਾਂ ਨੂੰ ਭੇਜਿਆ ਗੜਵਾ ਦੇ ਕੇ, ਨਾਲ ਪੀਰ ਜੀ ਗਏ, ਜੋ ਗੁਰਦੁਆਰਾ ਸਾਹਿਬ ਦੇ ਮੌਜੂਦ ਦਰਬਾਰ ਸਾਹਿਬ ਦੇ ਸਾਹਮਣੇ ਇਤਿਹਾਸਕ ਖੂਹ ਹੈ, ਉੱਥੋਂ ਜਲ ਕੱਢਿਆ, ਸਤਿਗੁਰਾਂ ਨੇ ਛਕਿਆ ਤੇ ਜਲ ਮਿੱਠਾ ਹੋ ਗਿਆ ਜੀ।
ਵਾਹਿਗੁਰੂ।
ਹਾਂਜੀ। ਪੀਰ ਜੀ ਨੂੰ ਮਹਾਰਾਜ ਕਹਿੰਦੇ ਹਨ ਕਿ ਜਲ ਤਾਂ ਮਿੱਠਾ ਹੈ। ਉੱਥੇ ਹੁਣ ਜਿਹੜਾ ਮੌਜੂਦਾ ਪਿੱਪਲ ਹੈ ਜੀ, ਉੱਥੇ ਅਸੀਂ ਬਚਪਨ 'ਚ ਵੇਖਦੇ ਹਾਂ, ਸਾਡੇ ਬਜ਼ੁਰਗ ਵੀ ਦੱਸਦੇ ਨੇ, ਜੇ ਕਿਸੇ ਬੱਚੇ ਦੇ ਫੋੜਾ ਫੁਣਸੀ ਹੋ ਜਾਣਾ ਜਾਂ ਕੋਈ ਕੋਹੜ ਚੱਲਣਾ ਕਿਸੇ ਨੂੰ, ਉੱਥੇ ਨਵ੍ਹਾ ਕੇ ਜਾਣਾ ਪਿੱਪਲ ਥੱਲੇ ਜੀ।
ਵਾਹਿਗੁਰੂ।
ਹਾਂਜੀ, ਇਤਿਹਾਸ ਸੀ ਦੱਸਦੇ ਸੀ ਬਜ਼ੁਰਗ ਪੁਰਾਤਨ।
ਕਿ ਇੱਥੇ ਗੁਰੂ ਸਾਹਿਬ ਗੁਰੂ ਕਲਗੀਧਰ ਪਾਤਸ਼ਾਹ ਜੀ ਦੇ ਘੋੜੇ ਦਾ ਪੌੜ ਲੱਗਾ ਹੈ।
ਵਾਹਿਗੁਰੂ।
ਹਾਂਜੀ ਹਾਂਜੀ। ਉੱਥੇ ਫਿਰ ਉਹ ਬੱਚੇ ਰਾਜੀ ਹੋ ਜਾਂਦੇ ਸੀ, ਅਸੀਂ ਆਪ ਰਾਜੀ ਹੁੰਦੇ ਰਹੇ ਹਾਂ ਜੀ।
ਸਤਿਨਾਮ।
ਹਾਂਜੀ ਹਾਂਜੀ। ਪੀਰ ਬਾਬਾ ਵਲਾਇਤ ਸ਼ਾਹ ਜੀ ਨੂੰ ਵਰ ਦਿੱਤੇ ਕਿ ਇੱਥੇ ਜੋੜ ਮੇਲੇ ਭਰਿਆ ਕਰਨਗੇ, ਲਾਹੌਰੋਂ ਆ ਕੇ ਸਿੱਖ ਵਸਣਗੇ ਇਸ ਨਗਰ ਵਿੱਚ ਜੀ।
ਵਾਹਿਗੁਰੂ।
ਹਾਂ, ਉਹ ਫਿਰ ਸਤਿਗੁਰਾਂ ਦਾ ਬਚਨ ਪੂਰਾ ਹੋਇਆ ਜੀ 47 ਵੇਲੇ, ਜਦੋਂ ਫਿਰ ਵੰਡ ਹੋਈ ਹੈ।
ਵਾਹਿਗੁਰੂ। ਹਾਂਜੀ।
ਹਾਂ, ਫਿਰ ਵੰਡ ਇੱਧਰ ਜਿਹੜੇ ਮੁਸਲਮਾਨ ਸੀ ਉੱਧਰ ਵਗ ਗਏ, ਉਹ ਲਾਹੌਰ ਦੇ ਇੱਧਰ ਆ ਗਏ ਜੀ। ਹਾਂਜੀ ਹਾਂਜੀ। ਇੱਥੇ 12 ਪਿੰਡਾਂ ਦਾ ਗੁਰਦੁਆਰਾ ਜੀ, ਮਹੱਤਤਾ ਰੱਖਦਾ 12 ਪਿੰਡ। ਹਰ ਮਹੀਨੇ ਮੱਸਿਆ ਲੱਗਦੀ ਹੈ ਜੀ।
ਵਾਹਿਗੁਰੂ।
ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ ਪੰਜਵਾਂ ਤਖਤ ਦਾ ਇੱਥੇ ਪਹਿਰਾ ਜੀ।
ਵਾਹਿਗੁਰੂ।
ਸ਼੍ਰੋਮਣੀ ਸੇਵਾ ਰਤਨ ਪੰਥ ਰਤਨ ਸਿੰਘ ਸਾਹਿਬ ਜਥੇਦਾਰ ਬਾਬਾ ਬਲਵੀਰ ਸਿੰਘ ਜੀ 96 ਕਰੋੜੀ ਮੁਖੀ ਬੁੱਢਾ ਦਲ, ਉਹਨਾਂ ਦੀ ਸਰਪ੍ਰਸਤੀ ਹੇਠ ਇੱਥੇ ਸਾਰਾ ਪ੍ਰਬੰਧ ਚੱਲ ਰਿਹਾ ਜੀ। ਇਸ ਸਥਾਨ ਦੇ ਮੁੱਖ ਸੇਵਾਦਾਰ ਬਾਬਾ ਮੇਜਰ ਸਿੰਘ ਜੀ ਮੁਖਤਿਆਰਿਆਂ ਬੁੱਢਾ ਦਲ, ਕਾਰ ਸੇਵਾ ਵਾਲੇ ਮਹਾਂਪੁਰਸ਼ ਬਾਬੇ ਦਿੱਲੀ ਵਾਲੇ ਬਾਬਾ ਬਚਨ ਸਿੰਘ ਜੀ ਸੇਵਾ ਕਰਾ ਰਹੇ ਹਨ ਬਾਬਾ ਬਲਵੀਰ ਸਿੰਘ ਦੀ ਰਹਿਨੁਮਾਈ ਹੇਠ। ਇਲਾਕੇ ਦੀ ਸੰਗਤ ਬਹੁਤ ਇੱਥੇ ਆਉਂਦੀ ਹੈ ਜੀ। ਹਰ ਮਹੀਨੇ ਮੱਸਿਆ ਭਰਦੀ ਹੈ। ਵੀਰਵਾਰ ਬਾਬਾ ਵਲੈਤ ਸ਼ਾਹ ਦਾ ਜੋੜ ਮੇਲਾ ਭਰਦਾ ਹੈ। 21, 22, 23 ਕੱਤਕ ਨੂੰ ਭਾਰੀ ਸਾਲਾਨਾ ਜੋੜ ਮੇਲਾ ਮਨਾਇਆ ਜਾਂਦਾ ਜੀ ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ ਪੰਜਵਾਂ ਤਖਤ ਵੱਲੋਂ, ਅਤੇ 20 ਜੇਠ ਨੂੰ ਧੰਨ ਧੰਨ ਪੀਰ ਬਾਬਾ ਵਲਾਇਤ ਸ਼ਾਹ ਦੀ ਯਾਦ ਵਿੱਚ ਜੋੜ ਮੇਲਾ ਮਨਾਇਆ ਜਾਂਦਾ।
ਵਾਹਿਗੁਰੂ।
ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ ਪੰਜਵਾਂ ਤਖਤ ਇੱਥੇ ਆ ਕੇ ਸ੍ਰੀ ਅਖੰਡ ਪਾਠ ਪ੍ਰਾਰੰਭ ਕਰਦੇ ਹਨ। ਖੰਡੇ ਬਾਟੇ ਦੀ ਪੌਲ ਦੇ ਕੇ ਸਿੰਘਾਂ ਨੂੰ, ਪ੍ਰਾਣੀਆਂ ਨੂੰ ਸਿੰਘ ਸਜਾ ਕੇ ਗੁਰੂ ਨਾਲ ਜੋੜਦੇ ਹਨ।
ਵਾਹਿਗੁਰੂ।
ਹਾਂਜੀ। ਇੱਥੋਂ ਦਾ ਇਤਿਹਾਸ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਕਲਗੀਧਰ ਪਾਤਸ਼ਾਹ ਜੀ ਚਰਨ ਛੋਹ ਪਵਿੱਤਰ ਧਰਤੀ ਗੁਰਦੁਆਰਾ ਝੰਡਾ ਸਾਹਿਬ ਪਾਤਸ਼ਾਹੀ ਦਸਵੀਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।